Hello and welcome to my YouTube channel Study Material. ਅੱਜ ਅਸੀਂ ਗੱਲ ਕਰਾਂਗੇ BA 5th semester ਦੇ ਪੇਪਰ ਇਲੈਕਟਿਵ ਪੰਜਾਬੀ ਦੀ, ਜਿਸ ਵਿੱਚ ਅਸੀਂ ਪ੍ਰਸ਼ਨ ਨੰਬਰ 7 ਦੇਖਾਂਗੇ, ਕਿੱਸਾ ਕੀ ਹੈ। ਤੇ ਆਓ ਹੁਣ ਅਸੀਂ ਇਸ ਦੀ ਭੂਮਿਕਾ ਨੂੰ ਦੇਖਦੇ ਹਾਂ। ਕਿੱਸਾ ਇੱਕ ਮਹੱਤਵਪੂਰਨ ਕਾਵਿ ਪਰੰਪਰਾ ਹੈ। ਪੰਜਾਬੀ ਵਿੱਚ ਕਿੱਸਾ ਫਾਰਸੀ ਕਵਿਤਾ ਦੇ ਪ੍ਰਭਾਵ ਹੇਠ ਆਇਆ ਹੈ। ਸੰਸਕ੍ਰਿਤ ਦਾ ਆਖਿਆਨ ਸ਼ਬਦ ਇਸ ਦਾ ਸਮਾਨਾਰਥਕ ਆਖਿਆ ਜਾ ਸਕਦਾ ਹੈ। ਫਾਰਸੀ ਵਿੱਚ ਬਿਆਨੀਆ ਕਵਿਤਾ ਨੂੰ ਮਸਨਵੀ ਆਖਦੇ ਹਨ। ਮਸਨਵੀ ਦੇ ਅੱਗੇ ਦੋ ਰੂਪ ਹਨ। ਜਿਹੜੀ ਕਵਿਤਾ ਯੁੱਧ ਤੇ ਲੜਾਈ ਬਾਰੇ ਹੋਵੇ, ਉਸ ਨੂੰ ਵਾਰ ਜਾਂ ਜੰਗਨਾਮਾ ਆਖਦੇ ਹਨ। ਇਸ ਤਰ੍ਹਾਂ ਪੰਜਾਬੀ ਵਿੱਚ ਛੰਦਮਈ ਵਰਤਾਅ ਕਿੱਸਾ ਅਖਵਾਉਂਦਾ ਹੈ। ਜਿਹੜੀ ਛੰਦਾਂ ਨਾਲ ਦੱਸੀ ਜਾਂਦੀ ਹੈ, ਉਹਨੂੰ ਕਿੱਸਾ ਆਖਦੇ ਹਾਂ। ਵਿਸ਼ੇ ਦਾ ਸੰਬੰਧ ਪ੍ਰੇਮ, ਬਹਾਦਰੀ, ਸਮਾਜ ਤੇ ਦੇਸ਼ ਭਗਤੀ ਨਾਲ ਹੋ ਸਕਦਾ ਹੈ। ਕਿੱਸੇ ਦਾ ਅਰਥ ਦੇਖੋ। ਕਿੱਸਾ ਅਰਬੀ ਭਾਸ਼ਾ ਦਾ ਸ਼ਬਦ ਹੈ। ਇਸ ਦੇ ਅਰਥ ਹਨ ਕਥਾ, ਕਹਾਣੀ ਤੇ ਗਾਥਾ। ਪੰਜਾਬੀ ਦਾ ਇੱਕ ਵਿਸ਼ੇਸ਼ ਕਾਵਿ ਰੂਪ ਹੈ, ਜੋ ਕਿ ਇੱਕ ਪਾਸੇ ਮਹਾਂਕਾਵਿ ਦੇ ਬਹੁਤ ਸਾਰੇ ਗੁਣਾਂ ਦਾ ਧਾਰਨੀ ਹੈ ਤੇ ਦੂਜੇ ਪਾਸੇ ਅੰਗਰੇਜ਼ੀ ਦੇ ਰੋਮਾਂਸ ਨਾਲ ਮਿਲਦਾ ਘੁਲਦਾ ਹੈ, ਕਿਉਂਕਿ ਪੰਜਾਬੀ ਕਿੱਸਾ ਕਾਵਿ ਵਿੱਚ ਇਸ਼ਕ ਦੇ ਵੀ ਹਨ ਤੇ ਵਾਰਾਂ ਦੇ ਵੀ। ਹੁਣ ਅੱਗੇ ਇਸ ਦੀ ਪਰਿਭਾਸ਼ਾ ਦੇਖੋ। ਡਾਕਟਰ ਦੀਵਾਨ ਸਿੰਘ ਕਹਿੰਦੇ ਹਨ, ਕਿੱਸਾ ਉਹ ਲੰਮੀ ਕਵਿਤਾ ਹੈ ਜਿਸ ਵਿੱਚ ਕਿਸੇ ਨਾਇਕ ਤੇ ਨਾਇਕਾ ਦੀ ਪ੍ਰੇਮਿਕਾ ਦੀ ਕਥਾ ਦਾ ਬਿਰਤਾ ਦਾ ਸਵਿਸਥਾਰ ਵਰਣਨ ਕੀਤਾ ਹੋਵੇ, ਉਹਨੂੰ ਕਿੱਸਾ ਕਹਿੰਦੇ ਆ। ਅਸੀਂ ਦੇਖਦੇ ਹਾਂ ਕਿੱਸੇ ਦੀਆਂ ਵਿਸ਼ੇਸ਼ਤਾਵਾਂ। ਅੱਗੇ ਦੇਖੋ, ਇੱਕ ਚੰਗੇ ਕਿੱਸੇ ਵਿੱਚ ਹੇਠ ਲਿਖੀਆਂ ਵਿਸ਼ੇਸ਼ਤਾਵਾਂ ਪਾਈਆਂ ਜਾਂਦੀਆਂ ਹਨ। ਮੰਗਲਾਚਰਨ। ਕਿੱਸਾਕਾਰ ਕਿੱਸਿਆਂ ਦਾ ਆਰੰਭ ਮੰਗਲਾਚਰਨ ਤੋਂ ਕਰਦੇ ਆ। ਮੰਗਲਾਚਰਨ ਭਾਵ ਪਰਮਾਤਮਾ ਦੇ ਨਾਮ ਤੋਂ, ਜਿਵੇਂ ਕਿ ਅੱਵਲ ਨਾਮ ਸਾਹਿਬ ਦਾ ਲਈਏ, ਜਿਨ ਇਹ ਜਗਤ ਉਪਾਇਆ। ਇਸ ਤੋਂ ਅੱਗੇ ਇਸ ਦਾ ਮੰਤਵ ਦੇਖੋ। ਮੰਤਵ ਹੈਗਾ ਕਿ ਮੰਗਲਾਚਰਨ ਤੋਂ ਬਾਅਦ ਕਿੱਸੇਕਾਰ ਦਾ ਕਿੱਸੇ ਦਾ ਮੰਤਵ ਪ੍ਰਗਟਾਉਂਦਾ ਕਿ ਮੰਤਵ ਕੀ। ਮੰਤਵ ਨੂੰ ਪ੍ਰਗਟਾਉਣ ਦੇ ਮਗਰੋਂ ਕਿੱਸਾਕਾਰ ਕਥਾ ਵਸਤੂ ਦੱਸਦਾ ਹੈ। ਕਿੱਸੇ ਵਿੱਚ ਕਥਾ ਦਾ ਵਿਸਤਾਰ ਨਾਇਕਾ ਨਾਇਕ ਦੇ ਜਨਮ ਮਰਨ ਤੱਕ ਹੁੰਦਾ। ਇਹਨੂੰ ਕਹਿੰਦੇ ਕਥਾ ਵਸਤੂ, ਕਿ ਉਹਦੇ ਜਨਮ ਤੋਂ ਲੈ ਕੇ ਮਰਨ ਤੱਕ ਦੀਆਂ ਸਾਰੀਆਂ ਘਟਨਾਵਾਂ ਤੇ ਨਾਇਕਾ ਦੇ ਨਾਇਕ ਦੇ ਪਿਆਰ ਨੂੰ ਵੀ ਪ੍ਰਗਟਾਉਂਦਾ ਹੈ, ਕਿ ਜਿਵੇਂ ਕਿੱਸਾ ਮਿਰਜ਼ਾ ਸਾਹਿਬਾਂ ਵਿੱਚ, ਕਿਧਰੇ ਸੱਸੀ ਪੁੰਨੂੰ ਵਿੱਚ, ਜਿਵੇਂ ਸਾਰਿਆਂ ਕਿੱਸਿਆਂ ਵਿੱਚ। ਹੁਣ ਇਸ ਤੋਂ ਮਗਰੋਂ ਚਰਿੱਤਰ ਚਿੱਤਰਨ ਵੀ ਦੱਸਿਆ ਜਾਂਦਾ ਕਿ ਕਿੱਸਾ ਵਿੱਚ ਮਨੁੱਖ ਪਾਤਰ ਵੀ ਹੁੰਦੇ ਆ ਤੇ ਗੈਰ ਮਨੁੱਖੀ ਪਾਤਰ ਵੀ। ਅੱਗੇ ਉਹਨਾਂ ਦੀ ਉੱਚੀ ਨੀਵੀਂ ਜਾਤ, ਜਿਵੇਂ ਤਾਂ ਜ਼ਿਆਦਾਤਰ ਜਿਹੜੇ ਨਾਇਕ ਨਾਇਕਾ ਹੁੰਦੇ, ਜਾਗੀਰਦਾਰੀ ਪਰਿਵਾਰ ਨਾਲ ਹੁੰਦੇ ਆ। ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਇਹਨਾਂ ਕਿੱਸਿਆਂ ਵਿੱਚ। ਚਰਿੱਤਰ ਚਿੱਤਰਨ ਨੂੰ ਦਰਸਾਉਣ ਤੋਂ ਬਾਅਦ ਅੱਗੇ ਕਿੱਸਾਕਾਰ ਕਿੱਸਿਆਂ ਵਿੱਚ ਸੰਵਾਦ ਪੈਦਾ ਕਰਦਾ ਹੈ। ਪਾਤਰਾਂ ਦੀ ਗੱਲਬਾਤ ਨੂੰ ਕਵਿਤਾ ਵਿੱਚ ਸੰਵਾਦ ਆਖਦੇ ਹਨ। ਜਿਵੇਂ ਗੱਲਬਾਤ ਦਿਖਾਉਣੀ ਕਿਸੇ ਦੀ। ਕਿੱਸੇ ਭਾਵ ਨਾਟਕ ਨਹੀਂ ਹੁੰਦੇ, ਪਰ ਨਾਟਕਾਂ ਵਾਂਗ ਪਾਤਰ ਆਪਸ ਵਿੱਚ ਵਾਰਤਾਲਾਪ ਕਰਦੇ। ਹੁਣ ਅੱਗੇ ਆਉਂਦਾ ਕਿੱਸਿਆਂ ਵਿੱਚ ਛੰਦ ਦੇ ਰਸ। ਕਿੱਸੇ ਛੰਦਮਈ ਕਿਰਤ ਹੁੰਦੇ ਹਨ। ਕਿੱਸਿਆਂ ਵਿੱਚ ਦਵਈਆ, ਬੈਂਤ, ਸੱਦ ਕਲੀ ਆਦਿ ਛੰਦਾਂ ਦੀ ਵਰਤੋਂ ਹੁੰਦੀ ਹੈ। ਬੈਂਤ ਵਿੱਚ ਅਜਿਹਾ ਛੰਦ ਹੈ ਜਿਸ ਦੀ ਸਭ ਤੋਂ ਜ਼ਿਆਦਾ ਕਿੱਸਿਆਂ ਵਿੱਚ ਵਰਤੋਂ ਕੀਤੀ ਗਈ ਹੈ। ਜਿੱਥੇ ਤੱਕ ਕਿੱਸਿਆਂ ਵਿੱਚ ਰਸ ਦਾ ਸੰਬੰਧ ਹੈ, ਆਮ ਕਰਕੇ ਕਿੱਸਿਆਂ ਵਿੱਚ ਸ਼ਿੰਗਾਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਸ਼ਿੰਗਾਰ ਰਸ ਸੰਯੋਗ ਅਤੇ ਵਿਯੋਗ ਦੋਹਾਂ ਰੂਪਾਂ ਵਿੱਚ ਵਰਤਿਆ ਜਾਂਦਾ ਹੈ।
ਇਹ ਸੀਗੇ ਕਿੱਸਿਆਂ ਦੇ ਜਿਹੜੇ ਛੰਦ ਜੇ। ਹੁਣ ਅੱਗੇ ਵੇਖਦੇ ਹਾਂ ਕਿ ਕਿੱਸਿਆਂ ਵਿੱਚ ਭਾਸ਼ਾ ਕਿਹੋ ਜਿਹੀ ਵਰਤੀ ਜਾਂਦੀ ਹੈ। ਪੰਜਾਬੀ ਦੇ ਬਹੁਤ ਕਿੱਸਿਆਂ ਵਿੱਚ ਕੇਂਦਰੀ ਭਾਸ਼ਾ ਦਾ ਪ੍ਰਯੋਗ ਹੋਇਆ ਮਿਲਦਾ ਹੈ, ਪਰ ਦਮੋਦਰ ਨੇ ਆਪਣਾ ਕਿੱਸਾ ਹੀਰ ਰਾਂਝਾ ਝਾਂਗੀ ਬੋਲੀ ਵਿੱਚ ਲਿਖਿਆ। ਕਿਧਰੇ ਕਿਧਰੇ ਹਰ ਕਿੱਸਾਕਾਰ ਜਿਹੜਾ ਆਪਣੀ ਕਿੱਸਾ ਲਿਖਣ ਲਈ ਤਕਰੀਬਨ ਫਾਰਸੀ ਭਾਸ਼ਾ ਦਾ ਜਿਹੜਾ ਇਸਤੇਮਾਲ ਕਰਦਾ, ਫਾਰਸੀ ਸ਼ਬਦ। ਹੁਣ ਅਸੀਂ ਗੱਲ ਕਰਦੇ ਹਾਂ ਸੱਭਿਆਚਾਰਕ ਚਿੱਤਰਨ, ਜਿਹੜੇ ਕਿੱਸਾਕਾਰਾਂ ਨੇ ਸਮੁੱਚੇ ਪੰਜਾਬ ਦੀ ਜੀਵਨ ਦੀ ਸੱਭਿਆਚਾਰ ਦਾ ਚਿੱਤਰਨ ਜਿਹੜਾ ਕਿੱਸਿਆਂ ਵਿੱਚ ਕੀਤਾ ਹੈ। ਕਿੱਸਿਆਂ ਵਿੱਚ ਹਰ ਇੱਕ ਤਰ੍ਹਾਂ ਦਾ ਪੰਜਾਬ ਦੇ ਰੀਤੀ ਰਿਵਾਜ, ਧਰਮ, ਇਤਿਹਾਸ, ਸਾਰਾ ਕੁਛ, ਵਹਿਮ ਭਰਮ ਇਸ ਵਿੱਚ ਦਰਸਾਇਆ ਹੈ। ਇਸ ਲਈ ਕਿੱਸਿਆਂ ਵਿੱਚ ਇਹਨਾਂ ਸਭ ਚੀਜ਼ਾਂ ਨੂੰ ਉਹਨਾਂ ਨੇ ਇੱਕ ਤਾਣੇ ਵਾਂਗ ਉਣਿਆ, ਮਤਲਬ ਇੱਕ ਤਾਣਾ ਹੈ ਇਹ ਮਾਰਿਆ ਉਹਨਾਂ ਨੇ। ਇਹਨਾਂ ਕਿੱਸਿਆਂ ਵਿੱਚ ਪੰਜਾਬ ਦੀ ਸਮੁੱਚੀ ਸੱਭਿਅਤਾ, ਪੰਜਾਬ ਦਾ ਵੱਲੇਪਨ, ਉਤਸ਼ਾਹ, ਬਹਾਦਰੀ, ਮਰ ਮਿਟਣ ਦਾ ਚਾਅ, ਸਭ ਕੁਝ ਦਿਖਾਇਆ। ਹੁਣ ਅੱਗੇ ਪ੍ਰੇਮ ਇਸ਼ਕ ਅਥਵਾ ਇਸ਼ਕ, ਜਿਹੜਾ ਸਾਰਾ ਕਿੱਸਾ ਕਾਵਿ ਪ੍ਰੇਮ ਜਾਂ ਇਸ਼ਕ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ। ਇਸ਼ਕ ਸਰੀਰਕ ਖਿੱਚ ਵਾਲਾ ਵੀ ਨਹੀਂ ਹੁੰਦਾ, ਬਲਕਿ ਰੱਬੀ ਆਤਮਾ ਵਾਲਾ ਹੁੰਦਾ ਹੈ। ਇਹ ਸਭ ਦੇਖਣ ਤੋਂ ਬਾਅਦ ਹੁਣ ਅਸੀਂ ਇਸਦਾ ਸਾਰਾਂਸ਼ ਦੇਖਦੇ ਹਾਂ ਕਿ ਸਮੁੱਚੇ ਰੂਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਕਿੱਸਾ ਕਾਵਿ ਆਪਣੀ ਪੁਰਾਤਨ ਵੰਨ ਸੁਵੰਨਤਾ, ਲੋਕਪ੍ਰਿਯਤਾ ਤੇ ਸੋਹਣੇਪੁਣੇ ਆਦਿ ਕਾਰਨ ਸਾਡੇ ਸਾਹਿਤ ਖੇਤਰ ਵਿੱਚ ਬੜੀ ਉੱਚੀ ਸੁੱਚੀ ਪਦਵੀ ਰੱਖਦਾ ਹੈ। ਪਰ ਪੰਜਾਬੀ ਸਾਹਿਤ ਵਿੱਚ ਕਿੱਸਾ ਇੱਕ ਕਾਵਿ ਪਰੰਪਰਾ ਬਣ ਕੇ ਰਹਿ ਗਿਆ। ਹੁਣ ਕਿੱਸੇ ਲਿਖਣੇ ਲਗਭਗ ਬੰਦ ਹੋ ਗਏ ਕਿ ਹੁਣ ਕੱਲ੍ਹ ਕਿੱਸੇ ਲਿਖਣਾ ਹੁਣ ਬੰਦ ਹੀ ਹੋ ਗਏ ਹਨ। ਤੇ thank you for watching my video. ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਓ। Thank you.